ਲੋ ਬਈ, ਬਰਾੜ ਫਾਰਮ YouTube channel, Facebook page ਤੇ ਸਵਾਗਤ ਆ। ਅੱਜ ਤਰੀਕ ਹੋ ਗਈ ਹੈ 20 ਨਵੰਬਰ ਤੇ ਭਾਗ ਹੈਗਾ ਦੂਜਾ 20 ਨਵੰਬਰ ਦਾ। ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ। ਵੇਹਣੇ ਆ ਜੋ ਬਈ ਕੀ ਰੇਟ ਆਂਦਾ।
ਹੈ
ਪੱਖਾ ਡਬਲ ਲੱਗੂਗਾ।
ਲਾ ਦਿਆਂਗੇ, ਰੇਟ ਰੱਖ। ਬੋਲੋ ਜੀ ਬੋਲੋ। ਆ ਯਾਰ
ਚੱਲ ਬੋਲ 2600 ਰੁਪਏ।
2600 ਰੁਪਏ, 2600, 2600, 2600। ਡਬਲ ਪੱਖਾ ਲੱਗਣਾ ਜੀ। 2600, 2600, 2600, 2600, 2600, 2600,
1885।
ਭਾਈ ਲਾਤਾ ਉਹਨਾਂ ਦਾ।
2600,
1885 ਵੈਰਾਈਟੀ ਹੈ ਜੀ।
ਕੋਈ ਨਹੀਂ ਬੋਲਦਾ, ਫਸ ਗਏ ਆਪਾਂ।
ਆਓ ਜੀ ਆਓ।
ਲੋ ਵੀ ਕਿਸਾਨ ਭਰਾਵੋ, ਅੱਗੇ ਵੇਹਣੇ ਕੀ ਰੇਟ ਆਂਦਾ। ਇਹ ਢੇਰੀ ਦਾ ਤਾਂ ਉਹਨਾਂ ਨੇ ਰੇਟ ਐਵੇਂ ਜੀ ਰੱਖਿਆ 2600 ਰੁਪਏ। ਬਾਕੀ ਇਹਦਾ ਵੇਹਣੇ ਜੀ, ਰੇਟ ਵੱਧ ਗਿਆ ਤਾਂ ਨਹੀਂ, ਕਿਹੜੀ ਵੈਰਾਈਟੀ ਆ। ਆ ਜਾਓ ਵੀ ਵੇਹਣੇ ਕਿਹੜੀ ਵੈਰਾਈਟੀ ਆ ਇਹ।
ਬੋਲ 2400 ਯਾਰ।
2400 ਜੀ, 2400, 2400, 2400 ਨਿਰਮਲ।
1885।
200 ਪਾ ਦੇ।
2600, 2600, 2600, 2600 ਜੀ।
5
ਪੰਜ ਪਾ ਦੇ ਕਹਿੰਦਾ।
5, 10,
5
ਉਹ 2705।
2700, 2705, 2705, 2705,
ਇਹ ਤਾਂ ਡਰਾਉਂਦਾ ਯਾਰ।
ਨਹੀਂ, ਡਰਾਉਂਦਾ ਨਹੀਂ, ਭਾਅ ਕਰਾਉਣਾ ਮੈਂ।
2705, 2705, 2705, 2705, 2705 ਜੀ, 2705, 2705।
ਇਹ ਵੇਚਣਾ ਹੈ, ਤੁਸੀਂ ਲੈ ਲਓ।
ਪੱਖਾ ਲੱਗਣਾ। 2705, 2705, 2705,
ਸਾਡਾ ਬੰਦਾ ਕਹਿੰਦਾ ਰਹਿਣ ਦੇ ਵੀ ਹੁਣ।
ਹੈਲੋ, ਲਿਖਾ ਦੇਗਾ ਨਾ?
2705, 2705 ਲਿਖਾਈਏ।
ਖੜ ਜਾ, ਪੁੱਛ ਲਾ ਮੈਂ ਯਾਰ, ਪੁੱਛੂੰਗਾ। ਹੈਲੋ, ਆਉਣਾ ਆਉਣਾ, ਪੁੱਛ ਲਾ ਉਧਰ ਆਉਂਦਾ, ਉਧਰ ਪੁੱਛ ਲਾ।
2705, 2705, 2705। ਪੱਖਾ ਲੱਗਣਾ ਇਹਨੂੰ। 2705 ਕਰੀਏ। 2705, 2705, 2705, 2705।
ਓਏ 15 9 ਦੀ ਬੋਲੀ ਆ। 2705 ਦੀ ਸਟੈਕ ਵਾਲਾ ਮਾਲ ਆ।
2705।
1509 ਆ ਜੀ।
ਪੱਖਾ ਲੱਗਣਾ।
ਪੱਖਾ ਲੱਗਣਾ ਹੈਗਾ।
1509।
ਕਰਾਂ 10।
ਕਰਦਾ।
2705, 2705।
ਮੁਕੇਸ਼ ਦੀ ਆ।
2705। ਨਹੀਂ, 150 ਗੱਟਾ ਇਹ ਢੇਰੀ ਕਰਕੇ ਪੱਖਾ ਲੱਗਣਾ।
150 ਗੱਟਾ। ਪੱਖਾ ਲੱਗਣਾ
2705, 2705, 2705, 2705, 2705, 2705, 2705, 2705, 2705।
ਹੈ। ਮਾਲ ਸਰ ਆਈ ਪੂਰਾ। ਚੱਲ ਯਾਰ ਛੱਡ।
ਦੇਖੋ ਜੀ।
ਫਸੇ ਪਏ ਆ, ਉਹ ਤਾਂ ਦਿਖਾ ਤੂੰ।
ਆਓ ਜੀ ਆਓ।
ਲੋ ਬਈ ਕਿਸਾਨ ਭਰਾਵੋ, ਇਹ ਢੇਰੀ ਦਾ ਰੇਟ ਲੱਗਿਆ ਬਾਈ 2705 ਤੇ 1509 ਬਈ। ਅੱਜ ਵਾਹਵਾ ਦਿਨਾਂ ਬਾਅਦ 1509 ਆਈ ਹੈ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਵੇਹਣੇ ਆ ਬਾਈ ਬੋਲੀ ਕਿੱਧਰ ਨੂੰ ਜਾਂਦੀ ਹੈ ਤੇ ਬੋਲੀ ਇੱਧਰ ਫਿਰਦੀ ਹੈ। ਕਿਹੜਾ ਮਾਹੌਲ ਸ਼ੌਲ ਤੁਸੀਂ ਦੇਖ ਹੀ ਰਹੇ ਹੋ। ਆ ਜਾਓ ਬਈ ਵੇਹਣੇ ਆ ਗਾਂ ਕਿੰਨੀਆਂ ਕੁ ਢੇਰੀਆਂ ਦੀ ਬੋਲੀ ਲੱਗਦੀ ਆ। ਆ ਜਾਓ, ਇੱਧਰ ਖੜੇ ਸਾਰੇ ਹਜੇ ਤੱਕ ਤਾਂ ਬਾਈ। ਬਾਕੀ ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਮਾਹੌਲ ਸ਼ੌਲ ਤੁਸੀਂ ਦੇਖ ਸਕਦੇ ਹੋ। ਆ ਜਾਓ ਬਈ, ਬਾਕੀ ਵੇਹਣੇ ਆ, ਬੋਲੀ ਜਾਊਗੀ ਪਰੇ ਨੂੰ ਤੇ ਹਜੇ ਤੱਕ ਤਾਂ ਨਹੀਂ ਤੁਰੇ ਕੋਈ ਵੀ। ਆ ਜਾਓ ਬਈ, ਉਧਰ ਤੁਰ ਪਈ ਬੋਲੀ, ਵੇਹਣੇ ਆ ਕੀ ਰੇਟ ਜਾਂਦਾ ਕਿਸਾਨ ਭਰਾਵੋ। ਬਾਕੀ ਵੀਡੀਓ ਥੋੜੀ ਜੀ ਲੰਮੀ ਬਣਾਵਾਂਗੇ ਅੱਜ ਆਪਾਂ, ਕਿਉਂਕਿ ਮੈਨੂੰ ਲੱਗਦਾ ਉਧਰ ਨੂੰ ਚੱਲੀ ਬੋਲੀ, ਉਧਰ ਬਈ ਢੇਰੀਆਂ ਵਾਹਵਾ ਹੁੰਦੀਆਂ ਗਾ ਬੋਲੀ ਦੇ ਉੱਤੇ। ਤਰੀਕ ਹੋ ਗਈ ਅੱਜ 20 ਨਵੰਬਰ 2025। ਬਾਸਪਤੀ ਦੇ ਵਿਖਾਉਣੇ ਆ ਸਾਨੂੰ ਕੀ ਭਾਅ ਜਾਂਦੇ ਆ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਬਈ, ਮਸ਼ਹੂਰ ਮੰਡੀ ਆ ਪੂਰੀ। ਆ ਜਾਓ ਬਈ।
ਹਰ ਜੀਵ ਨੇ ਕਰਾਉਣੀ ਆ।
ਲੋ ਵੀ ਆਹ ਢੇਰੀ ਦੀ ਬੋਲੀ ਹੋਊਗੀ ਮੇਰੇ ਹਿਸਾਬ ਕਿਤਾਬ ਦੇ ਨਾਲ, ਪਤਾ ਨਹੀਂ ਕਿਹੜੀ ਵੈਰਾਈਟੀ ਆ। ਅੱਗੇ ਆ ਵੀ ਬੋਲੀ, ਉਧਰ ਚੱਲਦੇ ਆ। ਲਓ ਬਈ ਉਧਰ ਆ, ਪੱਖਾ ਬੰਦ ਕਰੋ ਪੱਖਾ। ਇੱਥੋਂ ਸ਼ੁਰੂ ਆ ਬਈ ਬੋਲੀ। ਕੱਢੋ ਤਾਰ ਫਿਰ ਬੋਲੀ ਕਰਾਉਣੀ ਤਾਂ ਬਈ। ਆ ਜਾਓ। ਵੀਡੀਓ ਬਈ ਥੋੜੀ ਜੀ ਅੱਗੇ ਟਪਾ ਲਿਆ ਕਰੋ, ਸਕਿਪ ਕਰ ਲਿਆ ਕਰੋ, ਕਿਉਂਕਿ ਬਈ ਇਹ ਹੈਗਾ ਮੁੱਛਲ।
ਭਗਵਾਨ ਵੇਖ ਤਾਂ ਗਿਆ ਯਾਰ ਸਾਰੇ ਟੱਬਰ।
ਹਾਂਜੀ ਬਾਊ ਜੀ, ਬੋਲੋ ਜੀ ਬੋਲੋ।
ਮੁੱਛਲ ਆਈ ਵੇ ਨੇ, ਕੀ ਰੇਟ ਜਾਂਦਾ ਇਹਦਾ?
ਇਹ ਕਿੰਨੀਆਂ ਦੁਕਾਨਾਂ ਤੇਰੇ ਕੋਲ? ਜਵਾਕ ਵੀ ਤਾਂ ਪਾਲਣੇ ਆ ਨਿੱਕੇ ਨਿੱਕੇ ਆ, ਤੇਰੇ ਵਾਲੇ ਤੇ ਪੈਨਸ਼ਨ ਆਉਂਦੀ ਆ।
ਕੋਈ ਨਹੀਂ ਯਾਰ, ਮਿਹਨਤ ਦਾ ਕੋਈ ਮੁੱਲ ਨਹੀਂ ਗਾ ਯਾਰ, ਕਰਾਉਂਦੇ ਕਰਦੇ।
ਇਹੀ 5-7 ਸਾਲ ਹੈਗੇ ਆ।
ਹਾਂ ਠੀਕ ਹੈ, ਨਹੀਂ ਨਹੀਂ ਠੀਕ ਹੈ, ਸਹੀ ਹੈਗਾ ਤੂੰ।
उसके बाद बस रिटायरमेंट। ਹਾਂਜੀ ਬਾਊ ਜੀ, ਬੋਲੋ ਜੀ ਬੋਲੋ। ਟਿੱਪੂ ਬਾਊ ਕੱਢ ਦੇ ਕੁੱਤੀ ਕਪਾਹ ਚੋਂ।
ਕਿੰਨੇ ਹੋ ਗਏ?
ਕਪਾਈ
ਕਿੰਨੇ ਵੀ ਨਹੀਂ ਹੋਏ ਅਜੇ ਤਾਂ।
बाबू टाइम डर रहा, चश्मा नहीं लगाया ना, चश्मा जब लग गया।
ਚੱਲ 3500 ਬੋਲਿਆ।
ਸਹੀ ਪਰ
ਉਹ ਤੂੰ ਬੋਲ ਲਈ ਤਾਂ ਜਾ, ਤੂੰ ਤਾਂ ਬੋਲ।
3500 ਰੁਪਏ, 3500 ਰੁਪਏ।
ਆਪੇ ਬੋਲ ਪੈਣਗੇ।
3500, 3500, 3500, 3500, 3500, 3500। ਕੌਣ ਲੈਂਦਾ ਮੁੱਛਲ?
ਹੋ ਗਿਆ ਯਾਰ ਮੁਕੇਸ਼ ਯਾਰ।
3500।
ਕੌਣ ਲੈਂਦਾ ਮੁੱਛਲ ਹੋਰ?
ਆ ਮਾੜੂ ਰੰਗ
ਮੁੱਛਲ ਲੈ ਰਹੇ ਹੋ? 3500 ਰੁਪਏ, 3500 ਰੁਪਏ, 3500, 10 10 10 10 10, 50, 50, 60, 60, 60, 65, 65, 65, 70, 75, 80, 85, 90, 95, 3600, 3600, 5, 10, 15, 20, 25, 30, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ। ਉਹ 3630 ਆ ਜੇ।
ਬੋਲੀ ਦੇ ਡਬਲ ਪੱਖਾ।
ਡਬਲ ਪੱਖਾ ਲਾ ਦਾਂਗੇ। ਪ੍ਰੇਮ ਕਿਹਦੀ ਆ ਢੇਰੀ?
30 ਰੁਪਏ।
ਡਬਲ ਪੱਖੇ ਤੇ ਹੀ ਬੋਲੀ ਚੱਲੂਗੀ ਹੁਣ, ਹੈ ਨੀਗਾ? ਚਲੋ ਬੋਲੋ ਜੀ। 3600 ਕਿੰਨੇ ਸੀਗੇ?
30, 30,
3630, 35, 35, 40, 40, 50, 50, 55, 55, 55, 3655, 3655, 60, 60, 65, 65, 65, 65, 70, 70, 70, 70 ਰੁਪਏ, 3670 ਰੁਪਏ। ਹਾਂਜੀ, 3670 ਰੁਪਏ, 3670 ਰੁਪਏ, 3670 ਰੁਪਏ।
ਡਬਲ ਪੰਖੇ ਤੇ ਆ 30 ਘਟਾ ਕੇ ਘਟਾਏਂਗੇ ਅਭੀ ਆਪਣੀ।
ਬੋਲਦਾ ਹੀ ਹੋਰ ਕੋਈ
ਚੱਲ ਲੈ ਜਾਓ, ਵੇਖੀ ਉਹ ਫਿਰ ਵੇਖ ਲਾਂਗੇ ਤੂੰ ਆ।
ਹੈ? ਕੋਈ ਮੁੱਛਲ ਦਾ ਗਾਹਕ?
3670 30 ਘਟਾ ਕੇ 40 ਦੀ ਆਵਾਜ਼ ਦੇ ਚੱਲ।
ਆ ਬਾਊ ਜੀ ਦੇਖੀ ਜਾਂਦੇ ਬਾਈ ਇੱਧਰ।
ਨਹੀਂ, ਸਿੰਗਲ ਤੇ ਹੀ ਹੋਈ ਹੈ, ਉਹਨਾਂ ਨੇ ਨਹੀਂ ਮੰਨਿਆ।
ਡਬਲ
3670, 3670। ਹਾਂਜੀ ਬਾਬੂ ਜੀ, ਵਿਜੇ ਬਾਬੂ, 3670 ਰੁਪਏ।
3670 70 ਹੀ ਆ।
ਬੋਲਦਾ ਹੀ ਕੋਈ? ਜਲੀਸ। ਹਾਂਜੀ ਬਾਬੂ ਜੀ, 3670 ਬੋਲਦਾ ਹੀ
ਔਰ ਆਪਣੇ ਕੇ ਦੇਖ
ਬੋਲੀ ਲੱਗੀ ਜਾਂਦੀ ਆ।
ਕੋਈ? ਬਾਪੂ ਜੀ, ਕੌਣ ਹੈ ਜ਼ਿਮੀਂਦਾਰ? 3670 ਰੁਪਏ ਹੁੰਦੀ ਹੈ ਜੀ।
ਬਾਜ਼ਾਰ ਤੋਂ ਦੇਖ मार्केट देख रहा है, मैं देख रहा हूँ, टीनेजर है, टीनेजर
ਸਹੀ ਹੈ, ਵਧੀਆ
ਨਹੀਂ, ਵਧੀਆ ਮਾਲ ਆਣ ਕੇ देख रहा हूँ, आगे चल के देख रहा हूँ।
ਲਓ ਬਈ ਕਿਸਾਨ ਭਰਾਵੋ, 3600 ਤੇ 70 ਰੁਪਏ ਹੁੰਦੀ ਹੈ ਜੀ। ਇਹ ਸੀਗੀ ਜੀ ਮੁੱਛਲ 3600 ਤੇ 70 ਰੁਪਏ ਵੀ ਬੋਲੀ ਵੇਹਣੇ ਹੁਣ ਕਿੱਧਰ ਨੂੰ ਜਾਂਦੀ ਹੈ। ਬਾਕੀ ਉਹ ਦੋ ਢੇਰੀਆਂ ਦਾ ਰੇਟ ਵੇਹਣੇ, ਆ ਜਾਓ। ਵਧੀਆ ਢੇਰੀਆਂ। ਲਓ ਬਈ ਆ ਜਾਓ।
ਬਾਪੂ ਜੀ, ਡਬਲ ਪੱਖੇ ਦੇ 3600 ਰੁਪਏ, ਡਬਲ ਪੱਖਾ ਲੱਗੂਗਾ ਜੀ। 3600 ਰੁਪਏ
3600 ਮੁੱਛਲ ਆ ਵੀ।
ਟੀਪੂ ਇਕੱਠੀਆਂ ਹੀ ਆ।
ਜਿਹੜੀ ਬੋਲੀ ਬੋਲੀ ਆ, ਤੂੰ ਬੋਲੀ ਤੇ ਲਿਖ।
ਮੁੱਛਲ ਹੀ ਇਹ ਆ। 3600 ਰੇਟ ਰੱਖਦਾ।
3600 ਰੁਪਏ ਡਬਲ ਪੱਖਾ ਹੈ ਜੀ, 3600 ਰੁਪਏ।
ਨਿਰਮਲ ਕੇ ਨਾਲ ਮਿਕਸ ਆ, ਮੈਂ ਕਿਹਾ ਸਾਨੂੰ ਤਾਂ ਪਹਿਲਾਂ ਹੀ ਪਤਾ ਮਿਕਸ ਹੈ।
ਹਾਂਜੀ ਹਾਂਜੀ।
ਬੋਲ ਦੇ।
ਆਹੋ।
3600 ਰੁਪਏ ਜੀ ਡਬਲ ਪੱਖਾ।
ਨੈਕਸਟ ਢੇਰੀ ਸੀ ਉਹ ਜਿਹੜੀ 32 3200
ਉਹ ਤਾਂ ਪਹਿਲੇ ਮਿਕਸ ਸੀ, ਪਤਾ ਹੀ ਸੀ।
3600, 3600। ਕਿੱਧਰ ਗਏ ਮਾੜੂ ਰਾਮ ਵਾਲੇ?
ਮੁੱਛਲ ਟੀਪੂ ਦੀ, ਟੀਪੂ ਦੀ ਬੋਲੀ ਆ 3200।
3600 ਰੁਪਏ। 5 5 5 5 ਟੀਪੂ 5 5 ਰੁਪਏ, 5 ਰੁਪਏ ਟੀਪੂ,
ਚੱਲ ਕੋਈ ਨਾ। ਦੇ ਟੀਪੂ ਪੱਕੀ ਪਾ ਦੇ ਦੇ ਦੇ।
5 ਰੁਪਏ।
ਟੀਪੂ ਪੱਖਾ ਵੀ ਲੱਗਣਾ ਹੁਣ ਤਾਂ।
ਨਹੀਂ ਨਹੀਂ, ਬੋਲੀ ਹੋਣੀ ਉੱਥੋਂ ਖੋਲੋ।
ਇੱਧਰਲੇ ਪਾਸੋਂ ਖੋਲ ਇੱਥੋਂ। ਉਹਨੇ ਪੈਸੇ ਪਾਉਣੇ ਉਧਰ, ਉਧਰੋਂ
ਇਹਦੇ ਪੈਰਾਂ ਚੋਂ ਪੱਟ।
आया नहीं आया?
3605 ਰੁਪਏ ਦੇ ਡਬਲ ਪੱਖਾ ਹੈ ਜੀ। 5 ਰੁਪਏ, 5 5। ਬੋਲ ਤਾਂ ਲਾ ਹੁਣ ਕੁਛ।
ਢੇਰੀ ਵੀ ਪਟਾ ਲਈ, ਡਬਲ ਪੱਖਾ ਹੀ ਲਵਾ ਲਿਆ ਹੁਣ ਤਾਂ।
ਲੱਗਦਾ ਡਬਲ ਪੱਖਾ ਲੱਗਣਾ ਹੀ ਸੀ ਢੇਰੀ ਨੂੰ ਤਾਂ ਯਾਰ।
3605 ਹੈ। ਪਰ ਬੋਲੀ ਤੇਰੀ ਹੈ ਤੇ ਫਿਰ ਸਹੀ ਕਰਕੇ ਲਾ ਦੇ ਭਾਅ। ਉੱਤੇ ਬਰਾਬਰ ਹੀ ਕਰਦਾ ਉਹਦੇ। ਢੇਰੀ ਖੋਲ ਦੂੰਗਾ, ਪੱਖਾ ਲਾ ਦੂੰਗਾ। 3670 ਰੁਪਏ।
ਨਾ ਨਾ, 50 ਰੁਪਏ।
ਸਹੀ।
ਸਹੀ ਕਹਿ ਤੈਨੂੰ।
ਓਏ ਪੱਖਾ ਵੀ ਤਾਂ, ਓਏ ਮੰਨ ਜਾ ਯਾਰ, ਸਹੀ ਹੈ ਬਸ।
ਬਾਜ਼ਾਰ ਮੰਦੇ ਆ।
ਪੱਖਾ ਵੀ ਲਾਉਣਾ, ਢੇਰੀ ਖੋਲ ਦੂੰ 2 ਘੰਟੇ। ਸਹੀ ਹੈ ਭਾ। ਉਹ ਨਹੀਂ, ਸਹੀ ਹੈ ਯਾਰ ਟੀਪੂ, ਫੇਰ ਉਹੀ ਗੱਲ 20 ਨੂੰ ਭੈਣ, ਫੇਰ ਉਹੀ ਗੱਲ। ਬਾਪੂ ਜੀ, 3670 ਰੁਪਏ ਪੱਖਾ ਇੱਕ ਹੋਰ ਲੱਗੂਗਾ, 2 ਘੰਟੇ ਖੋਲਣੀ ਪਊ ਢੇਰੀ।
ਸਹੀ ਹੈ ਰੇਟ।
ਤੇ ਜੇ ਆਪਾਂ ਸਾਰੀ ਜਿਹੜੀ ਖੋਲੀ ਰੱਖੀ ਤੇ ਕੱਲ 3700 ਨੂੰ ਵਿੱਚ ਇਹਦੇ ਨਾਲ ਦੀ ਤੇ ਆਪਾਂ ਕੱਲ ਨੂੰ ਵੇਚ ਦਾਂਗੇ, ਜੇ ਸਾਰੀ ਖੋਲ ਦੇ ਖਿਲਾਰ ਦੇ ਸਾਰੇ।
ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਜੀ, ਬੋਲੀ ਬੋਲੀ ਕਰਵਾਈ।
ਨਹੀਂ, ਆਪਾਂ ਇਹ ਗੱਲ ਕਰਦੇ ਆ। ਕਿਉਂ ਜੀ ਸੇਠ ਜੀ, ਕੱਲ 3700 ਨੂੰ ਵੇਚੀ ਹੈ ਜੀ, ਉਹੀ ਚੀਜ਼ ਆ ਸਾਰਾ ਕੁਝ, ਤੇ ਆਪਾਂ ਨੂੰ ਸਾਰੇ ਚ ਖਿਲਾਰ ਦਿੰਦੇ ਆ ਤੇ ਕੱਲ ਵਾਲੇ ਭਾਅ ਦੇ ਨੂੰ ਕੋਈ ਤੋੜ ਲਾ। ਚਲੋ ਠੀਕ ਆ ਜੀ, ਮੰਨ ਜਾਂਦੇ ਜੀ।
ਕਿਵੇਂ ਕਰੀਏ? ਜਿਹੜਾ ਰੋਜ਼ ਭਾਅ ਤਾਂ ਰੋਜ਼ ਦੇ ਆ, ਇਹਦਾ ਤੁਹਾਨੂੰ ਵੀ ਪਤਾ ਵੀ ਰੋਜ਼ ਦੇ ਭਾਅ ਹੈ।
ਨਹੀਂ, ਉਹਦਾ ਕੋਈ ਗੱਲ ਨਹੀਂ।
ਅੱਜ ਡਾਊਨ ਹੈ 50 ਰੁਪਏ ਅੱਜ।
ਆਪਾਂ ਗੱਲ ਹੀ ਕੀਤੀ ਹੈ ਜੀ, ਹੋਰ ਕੋਈ ਗੱਲ ਨਹੀਂ, ਗੱਲ ਹੀ ਕੀਤੀ।
ਲਓ ਬਈ, ਕਿਸਾਨ ਭਰਾ ਕਹਿੰਦਾ ਵੀ ਖੋਲ ਦੋ ਭਲਾ, ਕੱਲ੍ਹ ਨੂੰ ਵੇਚ ਦਾਂਗੇ ਬਈ। ਕਿਸਾਨ ਭਰਾ ਦੀ ਵੀ ਤੁਸੀਂ ਗੱਲ ਜ਼ਰੂਰ ਧਿਆਨ ਦੇ ਨਾਲ ਸੁਣਿਓ। ਬਾਕੀ ਬਈ ਅੱਗੇ ਵੇਹਣੇ ਆ ਕਿੱਥੋਂ ਤੱਕ ਬੋਲੀ ਜਾਊਗੀ, ਕਿੱਧਰ ਨੂੰ ਨਹੀਂ ਜਾਂਦੀ। ਤੇ ਮੇਰੇ ਹਿਸਾਬ ਨਾਲ ਉੱਧਰ ਆ ਬੋਲੀ ਹੁਣ, ਪਤਾ ਨਹੀਂ ਕਿਹੜੀ ਢੇਰੀ ਦੀ ਬੋਲੀ ਆ। ਮੰਡੀ ਦਾ ਵਿਊ ਚੈੱਕ ਕਰੋ ਬਈ ਮਾੜਾ ਜਿਹਾ, ਕਿਵੇਂ ਆ ਵਿਊ। ਪੂਰਾ ਵਧੀਆ ਵਿਊ ਆ ਮੰਡੀ ਦਾ ਬਈ। ਬਾਕੀ ਮੰਡੀ ਵੀ ਬਾਸਪਤੀ ਰਹਿ ਗਈ ਹੁਣ। ਮੰਡੀ ਲਗਭਗ ਬਈ ਹੁਣ ਤਾਂ ਖਾਲੀ ਹੋਈ ਪਈ ਆ। ਬਾਸਪਤੀ ਆਉਂਦੀ ਹੁਣ ਕੋਟਕਪੂਰਾ ਦੀ ਦਾਣਾ ਦੀ ਮੰਡੀ ਦੇ ਵਿੱਚ। ਬਾਕੀ ਬਹਿਣੇ ਆ, ਆ ਜਾਓ ਬਈ, ਕੀ ਹਿਸਾਬ ਕਿਤਾਬ ਜਾਂਦਾ। ਅੱਗੇ ਵੇਹਣੇ ਆ ਜਾਓ, ਕੀ ਹਿਸਾਬ ਕਿਤਾਬ ਜਾਂਦਾ ਕਿਸਾਨ ਵੀਰੋ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਬਾਕੀ ਵੇਹਣੇ ਆ, ਇੱਕ ਢੇਰੀ ਰਹਿੰਦੀ ਹੈ ਕਹਿੰਦੇ, ਉਹਦੀ ਬੋਲੀ ਵੇਹਣੇ ਆ ਜਾਓ, ਆ ਜਾਓ ਬਈ।
ਕੈਮਰੇ ਲਵਾ ਦੇ ਭੈਣ।
ਬੋਲੇ ਬੋਲੋ, 17 18 ਬੋਲੋ ਬਾਊ ਜੀ।
17 18 ਵੈਰਾਈਟੀ ਕਿਸਾਨ ਭਰਾਵੋ।
ਮੈਂ ਪਿਛਲੇ 3700 ਵਾਲੇ ਬਿੱਲ ਵੀ ਲਿਆ ਕੇ
ਕਿੰਨੀ ਕੁ ਹੈਗੀ ਆ ਜੀ?
17 18 ਵੇਣੇ ਕੀ ਹਿਸਾਬ ਜਾਂਦਾ 17 18 ਦਾ।
ਬੋਲੋ ਬਾਊ ਜੀ, ਬੋਲੋ। ਬੋਲੇ ਬੋਲ। ਉਹ ਮੁਕੇਸ਼
ਕਿੰਨਾ ਕੱਟਾ ਲਿਖਣਾ? ਆ ਗਿਆ।
ਟੀਪੂ, ਮੈਂ ਇੱਕੋ ਮਿੰਟ ਕਲੀਅਰ ਕਰਕੇ ਮੈਂ ਤੈਨੂੰ ਦੱਸ ਦਿੰਦਾ। ਮੁਕੇਸ਼, ਰੱਖੋ ਯਾਰ ਭਾ, ਰੱਖੋ ਯਾਰ। ਬਾਊ ਜੀ, ਵਿਜੇ ਬਾਊ ਜੀ, ਰੱਖੋ ਭਾ।
ਮੇਰੇ 3100 ਬੋਲ।
ਮੇਰੇ 3100 ਬੋਲਦੇ। 3100 ਰੁਪਏ, 3100, 3100, 3100। ਕਿੱਥੇ ਮੁਕੇਸ਼? 3100। ਜਰੀਸ ਬਾਊ, 3100, 3100, 3100। ਮੁਕੇਸ਼, 3100 ਰੁਪਏ, 3100 ਰੁਪਏ, 3100। ਹਾਂ, ਫਸ ਗਿਆ ਇਹਦੇ।
कोई नहीं, जमानत करवा देंगे, चिंता
3100 ਰੁਪਏ। ਮੁਕੇਸ਼ ਯਾਰ, ਲੁੱਟੀ ਜਾਂਦੇ ਯਾਰ। 3100 ਰੁਪਏ ਦੱਸ ਲੈ। 3100 ਰੁਪਏ, 3100 ਰੁਪਏ।
नहीं होने देते।
3100 ਰੁਪਏ, 3100। ਬੋਲ ਵੀ ਪਿਆ ਹੁਣ ਕੁਛ। 3100 ਰੁਪਏ, 3100 ਰੁਪਏ। 5 5 50
ਚੱਲ 55 ਵੀ ਖਰੇ ਆ।
55, 55, 55।
ਇੰਨਾ ਇੰਨਾ ਘਬਰਾਉਣ ਵਾਲੀ ਕੀ ਗੱਲ ਆ?
ਭਕਾਈ ਕਰਾਈ 55, 55, 55, 55।
श्री कृष्णा वाले खड़े हैं, 3200 कर यार। अरे जलीस भाई खड़े हैं, 3200 कर यार।
3200 ਰੁਪਏ, 3200, 3200, 3200। ਮੁਕੇਸ਼ ਬਾਬੂ, 3200, 3200, 3200, 3200। ਡਬਲ ਪੱਖਾ।
ਹੈਲੋ।
3200। 5 5 5 10 50 50 55 75 80 3305, 3305।
11 की लिए जी। ਆ ਗਿਆ।
10 10 10 10 15 15 20 25 30 35 40 45 50 55 60 65 65।
ਆ ਗਿਆ, ਆ ਗਿਆ, ਆ ਗਿਆ।
3365 ਰੁਪਏ, 3365 ਰੁਪਏ। ਬੋਲਦਾ ਹੀ ਕੋਈ? 3365 ਆ, 3365 ਰੁਪਏ ਡਬਲ।
ਲੋ ਵੀ ਕਿਸਾਨ ਭਰਾਵੋ, 17 18 ਡਬਲ ਪੱਖਾ 3300 ਤੇ 65 ਰੁਪਏ ਲੱਗ ਚੁੱਕੀ ਆ। ਵੀ ਬਹੁਤ ਬਹੁਤ ਧੰਨਵਾਦ ਆਪਣੇ YouTube channel ਤੇ Facebook page ਦੇ ਨਾਲ ਜੁੜਨ ਵਾਸਤੇ। ਬਾਕੀ ਵੀ ਵੇਹਣੇ ਹੁਣ ਅੱਗੇ ਕੀ ਰੇਟ ਆਂਦਾ।